ਲਓ ਜੀ, ਜਿਹੜੇ ਬਾਹਰ ਦਾ ਖਾਣਾ ਖਾਣ ਦਾ ਸ਼ੌਂਕ ਰੱਖਦੇ ਨੇ, ਅਕਸਰ ਹੀ ਦੇਖਿਆ ਜਾਂਦਾ ਕਿ ਲੋਕ ਕਈ ਵਾਰ ਘਰ ਦਾ ਖਾਣਾ ਖਾ ਕੇ ਬੋਰ ਹੋ ਜਾਂਦੇ ਨੇ ਤਾਂ ਫਿਰ ਬਾਹਰ ਦਾ ਚਟਪਟਾ ਖਾਣਾ ਪਸੰਦ ਕਰਦੇ ਨੇ। ਪਰ ਬਾਹਰ ਦਾ ਚਟਪਟਾ ਖਾਣਾ ਕਿੰਨਾ ਕੁ ਸਵਾਦਿਸ਼ਟ ਹੁੰਦਾ ਜਾਂ ਫਿਰ ਕੀ ਚੀਜ਼ਾਂ ਤੁਹਾਨੂੰ ਪਰੋਸੀਆਂ ਜਾਂਦੀਆਂ ਨੇ, ਤਸਵੀਰਾਂ ਸਕਰੀਨ ਤੇ ਅ, ਦੇਖ ਸਕਦੇ ਹੋ। ਜੀ ਹਾਂ, ਵਿਅਕਤੀ ਦੇ ਵੱਲੋਂ ਛੋਲੇ ਭਟੂਰੇ ਖਾਣ ਦਾ ਮਨ ਕੀਤਾ ਹੈ ਤਾਂ ਭਟੂਰਿਆਂ ਦੇ ਵਿੱਚ ਸੂਸਰੀਆਂ ਪਰੋਸੀਆਂ ਗਈਆਂ। ਲਗਾਤਾਰ ਅਜਿਹੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ। ਇਹ ਇੱਕ ਓਹਲਾ ਹੀ ਕਹਿ ਸਕਦੇ ਹਾਂ, ਵੈਸ਼ਨੂੰ ਢਾਬਾ ਕਹਿ ਕੇ ਲੋਕਾਂ ਨੂੰ ਅਜਿਹਾ ਕੁਝ ਪਰੋਸਿਆ ਜਾ ਰਿਹਾ ਹੈ। ਤੁਹਾਡੇ ਸਾਹਮਣੇ ਜਿਹੜੀ ਚੀਜ਼ ਆ, ਤੁਹਾਨੂੰ ਲੱਗਦਾ ਕਿ ਇਹ ਚੰਗੀ ਆ, ਪਰ ਜਿੱਥੇ ਚੀਜ਼ ਬਣਦੀ ਆ ਘਰੇ, ਉੱਥੇ ਵੀ ਧਿਆਨ ਮਾਰ ਲਿਆ ਕਰੋ ਕਿ ਕਿਸ ਤਰੀਕੇ ਦੇ ਨਾਲ ਬਣ ਰਹੀ ਹੈ। ਲਗਾਤਾਰ ਅਜਿਹੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਕਿ ਲੋਕ ਜਿਹੜੇ ਬਾਹਰ ਰੈਸਟੋਰੈਂਟ ਢਾਬਿਆਂ ਦੇ ਵਿੱਚ ਖਾਣ ਜਾਂਦੇ ਨੇ, ਪਰ ਉੱਥੇ ਵ- ਕਈ ਵਾਰ ਅਜਿਹੀ ਗੰਦਗੀ ਵਾਲਾ ਖਾਣਾ ਪਰੋਸਿਆ ਜਾਂਦਾ, ਜਿਹੜਾ ਦੇਖਣ ਨੂੰ ਬੜਾ ਸ਼ਾਨਦਾਰ ਆਲੀਸ਼ਾਨ ਰੈਸਟੋਰੈਂਟ ਲੱਗਦਾ ਹੈ, ਪਰ ਜਿੱਥੇ ਖਾਣਾ ਬਣਾਇਆ ਜਾਂਦਾ ਉਹ ਜਗ੍ਹਾ ਬਹੁਤ ਗੰਦੀ, ਨਾ ਹੀ ਉੱਥੇ ਸਫਾਈ ਹੁੰਦੀ ਹੈ। ਤਾਂ ਇਹ ਵੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਆਓ ਫਿਰ ਦਿਖਾ ਦਈਏ ਤੁਹਾਨੂੰ ਅ, ਸੁਸਰੀ ਵਾਲੇ ਛੋਲੇ ਭਟੂਰੇ, ਜਿਹੜੇ ਖਾਣ ਦਾ ਸ਼ੌਕੀਨ ਰੱਖਦੇ ਨੇ। ਲੱਗਦਾ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਬਾਹਰ ਦਾ ਖਾਣਾ ਖਾਣ ਤੋਂ ਗੁਰੇਜ਼ ਕਰਨਗੇ।
ਆਹ ਵੇਖੋ, ਆਹ ਸੁਸਰੀ ਆ, ਪਤਾ ਨਹੀਂ ਕਿਹੜਾ ਕੀੜਾ ਵਾ, ਠੀਕ ਆ। ਇੱਕ ਆਹ ਵਿੱਚ ਸੁਸਰੀ ਤੁਰੀ ਫਿਰਨ ਡਈ ਜੇ, ਆਹ ਵੇਖੋ, ਠੀਕ ਆ, ਪਤਾ ਨਹੀਂ ਕੀੜਾ ਕਿ ਸੁਸਰੀ ਕੀ ਆ। ਇੱਥੇ ਇੱਕ ਹੋਰ ਤੁਰੀ ਫਿਰਨ ਡਈ ਆ। ਮਤਲਬ ਇਹਦੇ ਵਿੱਚ ਪਤਾ ਨਹੀਂ ਕੀ ਕੀ ਕੁਛ, ਮਤਲਬ ਸੁਸਰੀਆਂ ਹੀ ਵਿੱਚ ਗੁੰਨੀ ਗਾਨੀ ਜਾਣ ਡੇ।
ਇਦਾਂ ਨਹੀਂ ਛਾਨਿਆ ਕਦੀ।
ਮੈਂ ਤਾਂ ਛਾਨਿਆ ਨਹੀਂ ਕਦੀ ਲੱਗਦਾ। ਇੱਥੇ ਇੱਕ ਹੋਰ ਸੀ, ਇਹਦੇ ਵਿੱਚ ਅੱਧੇ ਖਾ ਖੂ ਅਚਾਨਕ ਹੀ ਖੋਲ੍ਹਿਆ ਤੇ ਉਹ ਵੇਖਿਆ ਤੇ ਵਿੱਚ ਸੁਸਰੀ ਤੁਰੀ ਫਿਰਨ ਡਈ ਆ।
ਮੱਲੇ ਇੱਕ ਆਹ ਆ।
ਆਹ ਵਿੱਚ ਇੱਦਾਂ ਹੀ ਗੁੰਨੀ ਆ ਸੁਸਰੀ। ਇਹ ਲੋਕਾਂ ਨੂੰ ਗੰਦ ਖਵਾਉਣ ਡੇ ਆ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵੀਡੀਓ ਜਿਹੜੀ ਹੈ ਮੇਰੇ ਫੋਨ ਦੇ ਵਿੱਚ ਵੀ ਆਈ ਹੈ, ਹੁਣੇ ਆਈ ਹੈ ਜਸਟ ਪੰਦਰਾਂ ਵੀਹ ਮਿੰਟ ਪਹਿਲਾਂ। ਪਹਿਲਾਂ ਉਹ ਇੱਕ ਵੀਡੀਓ ਪਈ ਸੀ ਜਿਹਦੇ ਵਿੱਚ ਉਹਨਾਂ ਵੱਲੋਂ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਕਿ ਕਿੱਥੇ ਦੀ ਦੁਕਾਨ ਹੈ, ਕਿੱਥੇ ਹੈ। ਹੁਣ ਉਹਨੇ ਪੰਜ ਸੱਤ ਮਿੰਟ ਪਹਿਲਾਂ ਹੀ ਮੈਸੇਜ ਪਾਇਆ ਕਿ ਕੋਈ ਉੱਥੇ ਅਜਨਾਲਾ ਦੇ ਵਿੱਚ ਵਿੱਚ ਕੋਈ ਭੋਜਨ ਭੰਡਾਰ ਹੈ, ਉੱਥੇ ਦੀ ਇਹ ਵਾਕਿਆਤ ਹੈ ਕਿ ਇੱਕ ਭਟੂਰਾ ਹੈ ਔਰ ਭਟੂਰੇ ਦੇ ਵਿੱਚ ਕੋਈ ਸੁਸਰੀ ਜਿਹੜੀ ਹੈ ਨਾਲ ਹੀ ਉਹਨਾਂ ਨੇ ਗੁੰਨ ਦਿੱਤੀ ਹੈ, ਜਿਸ ਕਰਕੇ ਜਿਹੜਾ ਹੈ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਕੇ ਸਾਡੇ ਤੱਕ ਪਹੁੰਚੀ ਹੈ ਔਰ ਅਸੀਂ ਆਪਣੀ ਟੀਮ ਗਠਿਤ ਕਰ ਰਹੇ ਹਾਂ ਔਰ ਅਜਨਾਲਾ ਵਿਖੇ ਜਿਹੜਾ ਹੈ ਇਨਵੈਸਟੀਗੇਸ਼ਨ ਕਰਨ ਦੇ ਲਈ ਜਾ ਰਹੇ ਹਾਂ।
ਸਰ, ਜਿਹੜੀ ਇੱਦਾਂ ਦੀਆਂ ਰੇਹੜੀਆਂ ਲੱਗਦੀਆਂ ਨੇ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਾਂ ਕੋਈ ਵਾਰਨਿੰਗ ਦੇਣਾ ਚਾਹੋਗੇ?
ਦੇਖੋ, ਮੈਸੇਜ ਤਾਂ ਮੇਰਾ ਇਹੀ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਦੇਖੋ ਜਿਸ ਤਰ੍ਹਾਂ ਇਹ ਮੈਦਾ ਵਗੈਰਾ ਹੈ, ਇਸ ਨੂੰ ਛਾਣਨਾ ਚਾਹੀਦਾ। ਛਾਣ ਕੇ ਫਿਰ ਇਸ ਨੂੰ ਗੁੰਨ ਕੇ ਆਟੇ ਨੂੰ ਦਾ ਡੋ ਬਣਾ ਕੇ ਜਾਂ ਮੈਦੇ ਦਾ ਡੋ ਬਣਾ ਕੇ ਫਿਰ ਹੀ ਉਸਨੂੰ ਜਿਹੜਾ ਹੈ ਕਰਨਾ ਚਾਹੀਦਾ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ, ਬਹੁਤ ਜ਼ਿਆਦਾ ਮੱਖੀ ਮੱਛਰ ਔਰ ਇਹ ਹੈ ਚੱਲ ਰਿਹਾ ਹੈ ਔਰ ਇਸ ਨੂੰ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਸੁਚੇਤ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਕੀਤਾ ਜਾ ਸਕੇ।
ਸਰ, ਰੇਹੜੀ ਚਾਲਕ ਦੇ ਉੱਪਰ ਕਾਰਵਾਈ ਹੋਵੇਗੀ ਜੀ? ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਤੌਰ।
ਦੇਖੋ ਜੀ, ਅਸੀਂ ਅਸੀਂ ਜਾ ਰਹੇ ਹਾਂ ਜੀ, ਜਾ ਕੇ ਉੱਥੇ ਜੋ ਵੀ ਮੌਕੇ 'ਤੇ ਅਸੀਂ ਜਿਹੜੀ ਹੈ ਬਣਦੀ ਕਾਰਵਾਈ ਉਹ ਕਰਾਂਗੇ।
ਦੇਖਿਆ ਜਾ ਰਿਹਾ ਹੈ ਕਿ ਬੇਸ਼ੱਕ ਬਾਹਰ ਦਾ ਅਸੀਂ ਖਾਣਾ ਖਾ ਤਾਂ ਲੈਂਦੇ ਹਾਂ, ਪਰ ਇਹ ਤੁਹਾਡੀ ਸਿਹਤ ਨਾਲ ਖਿਲਵਾੜ ਆ। ਬਾਹਰ ਦਾ ਖਾਣਾ ਇੰਨਾ ਸੇਫ ਨਹੀਂ। ਤੁਹਾਨੂੰ ਕੀ ਪਤਾ ਤੁਹਾਡੀਆਂ ਨਜ਼ਰਾਂ ਦੇ ਪਿੱਛੇ, ਤੁਹਾਡੇ ਪਿੱਠ ਦੇ ਪਿੱਛੇ ਤੁਹਾਨੂੰ ਕੀ ਪਰੋਸਿਆ ਜਾ ਰਿਹਾ ਹੈ। ਇਹ ਤਾਂ ਲੋਕ ਥੋੜਾ ਧਿਆਨ ਨਾਲ ਦੇਖਣ ਲੱਗੇ ਤਾਂ ਅੱਜ ਕੱਲ੍ਹ ਪਤਾ ਲੱਗ ਰਿਹਾ, ਕਿਉਂਕਿ ਕਦੇ ਸੁੰਡੀਆਂ ਮਿਲਦੀਆਂ ਨੇ ਖਾਣੇ ਦੇ ਵਿੱਚ, ਕਦੇ ਕਾਕਰੋਚ ਮਿਲਦੇ ਨੇ। ਅਜਿਹੀਆਂ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਸੋ ਤੁਸੀਂ ਵੀ ਜੇਕਰ ਬਾਹਰ ਦਾ ਖਾਣਾ ਖਾਂਦੇ ਹੋ ਤਾਂ ਜ਼ਰਾ ਧਿਆਨ ਨਾਲ ਜਾਇਆ ਕਰੋ। ਜ਼ਰੂਰੀ ਨਹੀਂ ਕਿ ਵੱਡਾ ਰੈਸਟੋਰੈਂਟ ਜਾਂ ਵੱਡਾ ਢਾਬਾ ਦੇਖ ਕੇ ਤੁਹਾਨੂੰ ਚੰਗੀ ਚੀਜ਼ ਮਿਲੇਗੀ। ਅੱਜ ਕੱਲ੍ਹ ਤਾਂ ਚਾਰੇ ਪਾਸੇ ਹੀ ਲੋਕ ਮਿਲਾਵਟ ਕਰ ਰਹੇ ਨੇ, ਜਾਂ ਫਿਰ ਅਜਿਹਾ ਘਟੀਆ ਜਾਂ ਫਿਰ ਐਕਸਪਾਇਰੀ ਡੇਟ ਵਾਲੇ ਮਸਾਲੇ ਪਾ ਕੇ ਤੁਹਾਨੂੰ ਚੀਜ਼ਾਂ ਪਰੋਸੇ ਜਾਂਦੇ ਨੇ, ਜੋ ਕਿ ਤੁਹਾਡੀ ਸਿਹਤ ਵੀ ਖਰਾਬ ਕਰਦੇ ਨੇ। Bureau report, Chankata news.